ਦਲਜੀਤ ਸਿੰਘ ਜੀ, ਕਨੇਡਾ ਅਤੇ ਅਮਰੀਕਾ ਵਿੱਚ ਹਜ਼ਾਰਾਂ ਮੌਤਾਂ ਦੀ ਖਬਰ ਸਾਹਮਣੇ ਆ ਰਹੀ ਹੈ। ਖਬਰ ਇਹ ਹੈ ਕਿ ਫੈਂਟਨਿਲ ਨਾਂ ਦੀ ਦਵਾਈ ਜੋ ਹੈ ਉਸ ਨੂੰ ਨਸ਼ਿਆਂ ਵਿੱਚ ਪਾ ਕੇ ਦਿੱਤਾ ਜਾ ਰਿਹਾ, ਜਿਸ ਦੇ ਨਾਲ ਹਜ਼ਾਰਾਂ ਵਿਦਿਆਰਥੀਆਂ ਦੀਆਂ, ਉੱਥੇ ਨੌਜਵਾਨਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ ਕਨੇਡਾ ਅਤੇ ਅਮਰੀਕਾ ਦੇ ਵਿੱਚ। ਹਾਲਾਂਕਿ ਪੂਰੀ ਦੁਨੀਆ ਵਿੱਚ ਇਹ ਚੀਜ਼ ਚੱਲਦੀ ਪਈ ਹੈ। ਕਿਵੇਂ ਦੇਖਦੇ ਹੋ ਇਹ ਸਾਰੀ ਘਟਨਾ ਦੇ ਪਿੱਛੇ ਦੀ ਕੀ ਜਿਹੜੀ ਹੈ ਅਸਲ ਸੱਚਾਈ ਹੈ ਉਹ? ਜੀ।
ਦੇਖੋ, ਅੱਜ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ, ਨਸ਼ਾ ਤਸਕਰਾਂ ਵਾਸਤੇ ਪੈਸਾ ਹੀ ਸਭ ਕੁਝ ਰਹਿ ਗਿਆ। ਵੈਸੇ ਗੱਲ ਤਾਂ ਇੱਥੇ ਆ ਕੇ ਮੁੱਕ ਜਾਣੀ ਚਾਹੀਦੀ ਹੈ ਵੀ ਜਿਹੜਾ ਹੈ ਹੀ ਨਸ਼ਾ ਤਸਕਰ ਹੈ, ਉਹਨੂੰ ਕਿਸੇ ਦੀ ਜ਼ਿੰਦਗੀ ਦੀ ਕੀ ਪਰਵਾਹ ਹੋਵੇ, ਉਹ ਅਸਲੀ ਚੀਜ਼ ਵੇਚ ਰਿਹਾ ਜਾਂ ਫਿਰ ਨਕਲੀ ਵੇਚ ਰਿਹਾ। ਅਸੀਂ ਪੰਜਾਬ ਦੇ ਵਿੱਚ ਹੁੰਦੀਆਂ ਡਰੱਗ ਦੇ ਨਾਲ ਮੌਤਾਂ ਦੀ ਗੱਲ ਅਕਸਰ ਕਰਦੇ ਰਹਿੰਦੇ ਹਾਂ, ਪਰ ਉਸ ਤੋਂ ਬਾਅਦ ਜਦੋਂ ਆਪਾਂ ਗੱਲ ਕਨੇਡਾ ਦੀ ਵੀ ਕਰਦੇ ਹਾਂ ਤਾਂ ਕਨੇਡਾ ਦੇ ਵਿੱਚ ਵੀ ਸਾਡੇ ਸੈਂਕੜੇ ਸਟੂਡੈਂਟ, ਆਪਾਂ ਹਜ਼ਾਰਾਂ ਦੀ ਵੀ ਗੱਲ ਕਰ ਲਈਏ ਤਾਂ ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੋਏਗੀ, ਹਜ਼ਾਰਾਂ ਸਟੂਡੈਂਟ ਪਿਛਲੇ ਸਮਿਆਂ ਦੇ ਵਿੱਚ ਹਾਰਟ ਅਟੈਕ ਦੇ ਨਾਲ ਜਿਹੜੇ ਆ ਮੌਤ ਨੂੰ ਗਲੇ ਲਾ ਚੁੱਕੇ ਨੇ। ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਉਹ ਹਜ਼ਾਰਾਂ ਹਾਰਟ ਅਟੈਕ ਦੀਆਂ ਜਿਹੜੀਆਂ ਮੌਤਾਂ ਨੇ ਜਿਹੜੀਆਂ ਹੋਈਆਂ, ਉਹ ਸਾਰੀਆਂ ਫੈਂਟਨਲ ਨਾਲ ਹੋਈਆਂ, ਪਰ ਬਹੁਤਾਤ ਨੇ ਉਹਦੇ ਵਿੱਚ। ਹਾਰਟ ਅਟੈਕ ਮੰਨਿਆ ਵੀ ਕੀਤੇ ਹੋ ਜਾਂਦੇ ਆ, ਦੁਨੀਆ ਦੇ ਵਿੱਚ ਹੁੰਦੇ ਨੇ, ਕਿਸੇ ਨੂੰ ਸਟ੍ਰੈਸ ਦੇ ਨਾਲ ਹੋ ਜਾਂਦਾ ਜਾਂ ਕੋਈ ਹੋਰ ਗੱਲਬਾਤ, ਕੋਈ ਪੁਰਾਣੀ ਬਿਮਾਰੀ ਹੈ, ਕੋਈ ਅੰਦਰ ਬਲੌਕੇਜ ਹੈਗੀ ਆ, ਸੋ ਉਹਦੇ ਨਾਲ ਵੀ ਹੋ ਜਾਂਦੇ ਆ। ਪਰ ਇੱਕ ਚੰਗਾ ਭਲਾ ਬੰਦਾ ਜਦੋਂ ਹਾਰਟ ਅਟੈਕ ਦੇ ਗੇੜ ਦੇ ਵਿੱਚ ਆ ਜਾਂਦਾ ਹੈ, ਉਹਦੇ ਝਪੱਟੇ ਦੇ ਵਿੱਚ ਆ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਹੈ। ਸੋ ਕੈਨੇਡਾ 'ਚ ਅਕਸਰ ਸਾਨੂੰ ਇਹ ਸੁਣਨ ਨੂੰ ਮਿਲਦਾ। ਹੁਣ ਅਮਰੀਕਾ ਦੀ ਇੱਕ ਰਿਪੋਰਟ ਛਪੀ ਹੈ ਬੀਬੀਸੀ ਦੇ ਉੱਤੇ। ਸੋ ਉਹਨਾਂ ਨੇ ਕੀ ਕਿਹਾ, ਦੇਖੋ ਕਿੱਡੀ ਵੱਡੀ ਗੱਲ ਹੈ। ਕਹਿੰਦੇ ਅਕਤੂਬਰ ਵੀਹ ਸੌ ਤੇਈ ਤੋਂ ਲੈ ਕੇ ਅਕਤੂਬਰ ਵੀਹ ਸੌ ਤੇਈ ਤੋਂ ਲੈ ਕੇ ਸਤੰਬਰ ਚੌਵੀ ਤੱਕ, ਯਾਨੀ ਕਿ ਪਿਛਲੇ ਸਾਲ ਦੀ ਜਿਹੜੀ ਚੌਵੀ ਲੰਘੀ ਹੈ, ਉਹਦੀ ਉਹਦੀ ਸਤੰਬਰ ਤੱਕ ਸਤਾਸੀ ਹਜ਼ਾਰ ਮੌਤਾਂ ਫੈਂਟਾਨਿਲ ਦੇ ਨਾਲ ਹੋਈਆਂ। ਸੋ ਫੈਂਟਾਨਿਲ ਦੇ ਬਾਰੇ ਆਪਾਂ ਇੱਕ ਡੇਢ ਸਾਲ ਤੋਂ ਨਾ, ਕਿਉਂਕਿ ਸਾਨੂੰ ਬਹੁਤ ਸਾਰੇ ਸੁਨੇਹੇ ਆਉਂਦੇ ਸੀ ਵੀ ਕੈਨੇਡਾ 'ਚ ਮੌਤਾਂ ਹੋ ਰਹੀਆਂ, ਇਹਦੇ ਕਾਰਨ ਦੱਸੋ, ਲੱਭੋ, ਪੁੱਛੋ, ਕੈਨੇਡਾ ਵਾਲੇ ਡਾਕਟਰਾਂ ਕੋਲੋਂ ਪੁੱਛੋ, ਉੱਥੋਂ ਦੇ ਜਿਹੜੇ ਮਾਹਰ ਨੇ ਉਹਨਾਂ ਕੋਲੋਂ ਪੁੱਛੋ। ਸੋ ਅਸੀਂ ਗੱਲਾਂ ਕੀਤੀਆਂ ਵੀ ਕੈਨੇਡਾ ਦੇ ਵਿੱਚ ਵੀ ਕਈ ਸਟੂਡੈਂਟਾਂ ਦੇ ਨਾਲ, ਹੋਰਾਂ ਦੇ ਨਾਲ, ਐਕਸਪਰਟਸ ਦੇ ਨਾਲ ਗੱਲਾਂ ਕੀਤੀਆਂ। ਸੋ ਉਹਨਾਂ ਨੇ ਵੀ ਉਸ ਵੇਲੇ ਦੱਸਿਆ, ਫਿਰ ਅਸੀਂ ਉਹਨਾਂ ਦਾਅਵਿਆਂ ਨੂੰ ਆਪਣੇ ਚੈਨਲ ਦੇ ਜ਼ਰੀਏ ਦੱਸਿਆ ਵੀ ਸੀ ਕਿ ਭਾਈ ਫੈਂਟਾਨਿਲ ਦੇ ਨਾਲ ਮੌਤਾਂ ਹੋ ਰਹੀਆਂ। ਬੇਸ਼ੱਕ ਸਾਡੇ ਪਿੱਛੇ ਜਾ ਕੇ ਤੁਸੀਂ ਉਹ ਵੀਡੀਓ ਜ਼ਰੂਰ ਦੇਖ ਸਕਦੇ ਹੋ। ਸੋ ਫੈਂਟਾਨਿਲ ਕੀ ਹੈ? ਇੱਕ ਡਰੱਗ ਹੈਗੀ ਹੈ, ਇੱਕ ਮੈਡੀਸਿਨ ਹੈਗੀ ਹੈ, ਜਿਹਨੂੰ ਅਫੀਮ ਦੇ ਵਿੱਚ ਵੀ ਮਿਲਾਇਆ ਜਾਂਦਾ ਹੈ, ਜਿਹਨੂੰ ਚਿੱਟੇ ਦੇ ਵਿੱਚ ਵੀ ਮਿਲਾਇਆ ਜਾਂਦਾ ਹੈ, ਹੈਰੋਇਨ ਦੇ ਵਿੱਚ ਵੀ ਮਿਲਾਇਆ ਜਾਂਦਾ ਹੈ, ਜਾਂ ਫਿਰ ਹੋਰ ਜਿਹੜੀਆਂ ਜਿਹੜੇ ਨਸ਼ੇ ਦੇ ਤੌਰ ਤੇ ਲੋਕ ਲੈਂਦੇ ਨੇ, ਸੇਵਨ ਕਰਦੇ ਆ, ਉਹਦੇ ਵਿੱਚ ਮਿਲਾਇਆ ਜਾਂਦਾ ਹੈ। ਇਹ ਮਿਲਾਇਆ ਕਿਉਂ ਜਾਂਦਾ? ਇਹਦਾ ਕਾਰਨ ਇਹ ਹੁੰਦਾ ਹੈ ਕਿ ਜੇ ਤੁਸੀਂ ਮੰਨ ਲਓ ਪਿਓਰ ਅਫੀਮ ਜਿਹੜੀ ਹੈਗੀ ਆ ਉਹ ਕਿਸੇ ਨੂੰ ਦਿੰਦੇ ਹੋ, ਪਿਓਰ ਅਫੀਮ ਜਿਹੜੀ ਹੈ ਉਹ ਮੰਨਿਆ ਜਾਂਦਾ ਵੀ ਜੇ ਤੁਸੀਂ ਬਹੁਤ ਤਰੀਕੇ ਦੇ ਨਾਲ ਖਾਧੀ ਹੈ ਤਾਂ ਉਹਦਾ ਨੁਕਸਾਨ ਨਹੀਂ ਹੁੰਦਾ। ਵੈਸੇ ਮਾਹਰ ਦੱਸ ਸਕਦੇ ਨੇ, ਅਸੀਂ ਕੋਈ ਮੋਹਰ ਨਹੀਂ ਲਾਉਂਦੇ। ਪਰ ਉਹਦੇ ਵਿੱਚ ਕੀ ਹੁੰਦਾ ਫਿਰ, ਜਿਹੜੇ ਨਸ਼ਾ ਤਸਕਰ ਨੇ ਉਹ ਜਿਹੜੀ ਪਿਓਰ ਕੁਆਲਿਟੀ ਦੀ ਜਿਹੜੀ ਅਫੀਮ ਹੈਗੀ ਹੈ, ਇਸੇ ਤਰੀਕੇ ਦੇ ਨਾਲ ਦੂਜੇ ਨਸ਼ੇ ਆ, ਸੋ ਉਹਨੂੰ ਅੱਧਾ ਕਰਕੇ, ਯਾਨੀ ਕਿ ਜੇ ਮੰਨ ਲਓ ਵੀ ਤੁਹਾਡੇ ਕੋਲ ਸੌ ਗ੍ਰਾਮ ਅਫੀਮ ਹੈ, ਉਹ ਪਿਓਰ ਹੈ ਬਿਲਕੁਲ, ਸੋ ਤੁਸੀਂ ਉਹਨੂੰ ਜਦੋਂ ਵੇਚਣਾ ਤੇ ਤੁਹਾਨੂੰ ਉਹ ਸੌ ਗ੍ਰਾਮ ਅਫੀਮ ਦੇ ਹੀ ਪੈਸੇ ਮਿਲਣੇ ਆ। ਸੋ ਨਸ਼ਾ ਤਸਕਰ ਕੀ ਕਰਦੇ ਆ, ਉਹਦੇ ਵਿੱਚ ਮਿਲਾਵਟ ਕਰਦੇ ਆ। ਪੰਜਾਹ ਗ੍ਰਾਮ ਕੱਢ ਲਈ, ਪੰਜਾਹ ਗ੍ਰਾਮ ਦੂਜੀ ਜਿਹੜੀ ਕੋਈ ਨਸ਼ੇ ਵਾਲੀ ਮੈਡੀਸਿਨ ਫੈਂਟਨਿਲ ਹੈਗੀ ਆ, ਪੰਜ ਸੱਤ ਗ੍ਰਾਮ ਉਹ ਮਿਲਾ ਦਿੱਤੀ, ਫਿਰ ਉਹਦੇ ਵਿੱਚ ਕੁਝ ਹੋਰ ਮਿਲਾ ਦਿੱਤਾ।
ਜਿਵੇਂ ਆਮ ਅਫੀਮ ਦੇ ਵਿੱਚ ਜਾਂ ਹੋਰਾਂ 'ਚ ਜਿਹੜਾ ਕੀਤਾ ਜਾਂਦਾ। ਸੋ ਉਹ ਮਿਲਾ ਕੇ ਉਹਨੂੰ ਸੌ ਗ੍ਰਾਮ ਕਰ ਦਿੱਤਾ ਜਾਂਦਾ, ਮਤਲਬ ਪੰਜਾਹ ਗ੍ਰਾਮ ਚੀਜ਼ ਹੈ, ਉਹਨੂੰ ਸੌ ਗ੍ਰਾਮ ਕਰ ਦਿੱਤਾ ਗਿਆ ਇੱਕ ਨਸ਼ੇ ਦੀ ਦਵਾਈ ਵਿੱਚ ਮਿਲਾ ਕੇ, ਜਿਹਨੂੰ ਫੈਂਟਾਨਿਲ ਕਿਹਾ ਜਾਂਦਾ। ਸੋ ਉਹ ਫਿਰ ਉਹਦਾ ਫਾਇਦਾ ਕੀ ਹੁੰਦਾ ਤੇ ਉਹ ਨੁਕਸਾਨ ਕੀ ਹੁੰਦਾ? ਫਾਇਦਾ ਇਹ ਹੈ ਜਿਹੜਾ ਖਾਂਦਾ, ਜਿਹੜਾ ਜਿਹੜਾ ਵੇਚਦਾ, ਉਹਦੀ ਪੰਜਾਹ ਪਰਸੈਂਟ ਦੀ ਜਿਹੜੀ ਕਮਾਈ ਪਹਿਲਾਂ ਹੀ ਹੋ ਗਈ, ਮਤਲਬ ਕਿ ਉਹਨੇ ਅਫੀਮ ਉਹ ਵੱਖਰੀ ਵੇਚ ਦੇਣੀ ਹੈ, ਤੇ ਜਿਹੜਾ ਨੁਕਸਾਨ ਹੈਗਾ ਉਹ ਖਾਣ ਵਾਲੇ ਨੂੰ ਹੈ। ਕਿਉਂ? ਕਿਉਂਕਿ ਉਹਨੇ ਅਫੀਮ ਜਿਹੜੀ ਖਾਧੀ ਹੋਈ ਹੈ, ਜਿਹੜੀ ਉਹਨੂੰ ਲੱਗੀ ਹੋਈ ਹੈ ਉਹਦੇ ਉਹਦੇ ਹੱਡਾਂ ਨੂੰ, ਉਹਨੇ ਉਸ ਹਿਸਾਬ ਦੇ ਨਾਲ ਪੰਜ ਗ੍ਰਾਮ ਅਫੀਮ ਦੀ ਉਹ ਗੋਲੀ ਲੈ ਲੈਣੀ ਹੈ, ਪਰ ਉਹਨੂੰ ਨਹੀਂ ਪਤਾ ਵੀ ਇਹਦੇ ਵਿੱਚ ਫੈਂਟਨਲ ਪਾ ਕੇ ਇਹਨੂੰ ਸੌ ਗੁਣਾ ਤੇਜ਼ ਕਰ ਦਿੱਤਾ ਗਿਆ ਜਾਂ ਫਿਰ ਵੀਹ ਗੁਣਾ ਤੇਜ਼ ਕਰ ਦਿੱਤਾ ਗਿਆ, ਅੰਦਾਜ਼ੇ ਦੇ ਤੌਰ ਤੇ ਮੈਂ ਦੱਸ ਰਿਹਾ। ਸੋ ਉਹ ਤੇਜ਼ ਹੋ ਜਾਂਦੀ ਹੈ, ਉਹਨੇ ਆਪਣੇ ਹਿਸਾਬ ਦੇ ਨਾਲ ਮਾਤਰਾ ਲੈਣੀ ਓਨੀ ਕੀ ਕਿ ਮੈਂ ਤਾਂ ਭਾਈ ਕੱਲ ਵੀ ਇੰਨੀ ਕੁ ਮਾਤਰਾ ਲਈ ਹੈ, ਅੱਜ ਵੀ ਇੰਨੀ ਕੁ ਲਊਂਗਾ ਤੇ ਮੇਰੇ ਲਈ ਮਾੜੀ ਨਹੀਂ ਹੈ। ਸੋ ਮਾੜੀ ਤਾਂ ਹੌਲੀ ਹੌਲੀ ਲੱਗਦੀ ਹੋਈ ਹੈ, ਪਰ ਉਹ ਉਹ ਮਾੜੀ ਨਹੀਂ ਹੈ। ਸੋ ਉਹਨੂੰ ਪਤਾ ਨਹੀਂ ਹੁੰਦਾ ਇਹਦੇ ਵਿੱਚ ਕਿਹੜਾ ਜ਼ਹਿਰ ਮਿਲਾ ਦਿੱਤਾ ਗਿਆ, ਜਿਹਦੇ ਨਾਲ ਕਿ ਤੇਰੇ ਅੰਦਰ ਉਹ ਸਾਰਾ ਬਲੱਡ ਪ੍ਰੈਸ਼ਰ ਨੂੰ ਤੇਜ਼ ਕਰ ਦੇਣਾ, ਬਲੋਕੇਜ ਵਧਾ ਦੇਣੀ, ਜਾਂ ਫਿਰ ਅੰਦਰ ਘਬਰਾਹਟ ਪੈਦਾ ਕਰ ਦੇਣੀ ਦਿਲ ਦੇ ਅੰਦਰ। ਸੋ ਉਸ ਤੋਂ ਬਾਅਦ ਫਿਰ ਹਾਰਟ ਅਟੈਕ ਤੱਕ ਜਿਹੜੀ ਗੱਲਬਾਤ ਹੈ ਉਹ ਚਲੇ ਜਾਂਦੀ ਹੈ। ਸੋ ਸਤਾਸੀ ਹਜ਼ਾਰ ਮੌਤਾਂ ਦਾ ਵੇਰਵਾ ਜਿਹੜਾ ਅਮਰੀਕਾ ਨੇ ਦਿੱਤਾ ਹੈ ਇੱਕ ਸਾਲ ਦੇ ਵਿੱਚ, ਤੇ ਹਜੇ ਕੈਨੇਡਾ ਦੀ ਇਹਦੇ ਉੱਤੇ ਰਿਪੋਰਟ ਟਾਈਮ ਟੂ ਟਾਈਮ ਆਉਂਦੀ ਰਹਿੰਦੀ ਹੈ, ਪਰ ਇਦਾਂ ਦਾ ਇੱਕ ਸਪੈਸੀਫਿਕ ਜਿਹੜਾ ਉਹਨਾਂ ਨੇ ਰਿਜ਼ਲਟ ਜਿਹੜਾ ਹੈਗਾ ਉਹ ਨਹੀਂ ਦਿੱਤਾ। ਪਰ ਅਸੀਂ ਕਿਉਂ ਕਹਿ ਰਹੇ ਹਾਂ ਇਹ ਗੱਲ ਕਿ ਜੇ ਅਮਰੀਕਾ 'ਚ ਸਤਾਸੀ ਹਜ਼ਾਰ ਮੌਤਾਂ ਫੈਂਟਨਲ ਨਾਲ ਹੋ ਰਹੀਆਂ ਤੇ ਕੈਨੇਡਾ 'ਚ ਕਿਉਂ ਨਹੀਂ ਹੋਈਆਂ, ਕਿਉਂ ਨਹੀਂ ਹੋ ਸਕਦੀਆਂ? ਮਤਲਬ ਕਿ ਜਿਹੜੇ ਲੋਕ ਸਾਡੇ ਮਰ ਰਹੇ ਨੇ, ਸਾਨੂੰ ਤਾਂ ਸਾਡੀ ਕਮਿਊਨਿਟੀ ਨਾਲ ਜ਼ਿਆਦਾ, ਵੈਸੇ ਤਾਂ ਅਸੀਂ ਇਹ ਕਹਿੰਦੇ ਆ ਵੀ ਇਦਾਂ ਨਹੀਂ ਹੋਣਾ ਚਾਹੀਦਾ ਕਿਸੇ ਨਾਲ ਵੀ, ਪਰ ਸਾਡੇ ਸਟੂਡੈਂਟ ਵੀਹ ਵੀਹ ਸਾਲ ਦੇ ਜਿਹੜੇ ਨੌਜਵਾਨ ਹੈਗੇ ਆ ਉਹ ਮੌਤ ਦੀ ਭੇਟਾ ਚੜ ਰਹੇ ਨੇ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ। ਸੋ ਕਿਉਂ ਚੜ ਰਹੇ ਆ? ਉਹ ਉਹ ਜਾਂਦੇ ਆ, ਨਵੇਂ ਨਵੇਂ ਨੌਜਵਾਨ ਗਏ ਆ, ਗਾਣਿਆਂ ਦੇ ਵਿੱਚ ਵੇਖਿਆ ਹੁੰਦਾ ਵੀ ਆਹ ਚੀਜ਼ ਬੜੀ ਵਧੀਆ, ਆਹ ਨਸ਼ਾ ਕਰ ਲਓ, ਉਹ ਕਰ ਲਓ, ਅਫੀਮ ਖਾ ਲਓ, ਦਾਰੂ ਪੀ ਲਓ, ਵਗੈਰਾ ਵਗੈਰਾ। ਸੋ ਉਹ ਚੀਜ਼ਾਂ ਅਪਣਾਈਆਂ ਜਾਂਦੀਆਂ। ਜਦੋਂ ਫਿਰ ਇਹ ਜਿਹੜਾ ਕੈਨੇਡਾ ਜਾਣ ਦਾ ਰੁਝਾਨ ਵੀ ਹੈ, ਇਹ ਵੀ ਤਾਂ ਇਹਦੇ ਚੋਂ ਨਿਕਲਿਆ ਨਾ, ਇਹ ਵੀ ਤਾਂ ਸਾਡੇ ਆਲੇ ਦੁਆਲੇ ਜੋ ਮਾਹੌਲ ਬਣਾਇਆ ਗਿਆ ਗਾਣਿਆਂ ਦੇ ਵਿੱਚ ਜਾਂ ਫਿਰ ਸਾਨੂੰ ਦਿਖਾਇਆ ਗਿਆ ਵੀ ਉਹ ਸਵਰਗ ਹੈ, ਪੰਜਾਬ ਨਰਕ ਹੈ। ਸੋ ਇਸ ਤਰੀਕੇ ਦੇ ਨਾਲ ਇਹ ਜਿਹੜਾ ਬਾਹਰ ਜਾਣਾ ਉਹ ਵੀ ਇੱਕ ਇਸ ਤਰੀਕੇ ਦਾ ਹੀ ਭੇਡ ਚਾਲ ਹੈਗੀ ਹੈ, ਜਿਸ ਤਰ੍ਹਾਂ ਦੇ ਨਸ਼ੇ ਲੱਗਣੇ। ਸਮਝ ਗਏ ਹੋ ਮੇਰੀ ਗੱਲ? ਵੀ ਜੇ ਤੁਸੀਂ ਕੈਨੇਡਾ ਵੀ ਜਾ ਰਹੇ ਹੋ ਭੇਡ ਚਾਲ ਬਣਾ ਕੇ, ਕੈਨੇਡਾ ਕੈਨੇਡਾ ਜਾਣਾ, ਸਾਡੇ ਨਾਮ ਦੇ ਨਾਲ ਕੈਨੇਡਾ ਲੱਗ ਜੇ, ਸਟੇਟਸ ਸਾਡਾ ਕੈਨੇਡਾ ਹੋਵੇ, ਉਹਦੇ ਨਾਲ ਫਿਰ ਆਹ ਚੀਜ਼ਾਂ ਵੀ ਜਿਹੜੀਆਂ ਨੇ ਉਹ ਸਾਡੇ ਲੋਕ ਅਡਾਪਟ ਕਰ ਰਹੇ ਨੇ ਵੀ ਕੈਨੇਡਾ ਜਾਣਾ ਵੀ ਸਿੰਬਲ ਹੈ ਤੇ ਆਹ ਜਿਹੜੀ ਅਫੀਮ ਖਾਣੀ ਹੈ ਇਹ ਵੀ ਇੱਕ ਸਿੰਬਲ ਹੈ, ਸਟੇਟਸ ਸਿੰਬਲ ਹੈਗਾ, ਇਹ ਵੀ ਆਪਾਂ ਖਾਣਾ। ਉਸ ਤੋਂ ਬਾਅਦ ਫਿਰ ਐਨਰਜੀ ਡਰਿੰਕਸ ਤੇ ਆ ਜਾਂਦੀਆਂ, ਪਰ ਆਪਾਂ ਉਹਦੀ ਗੱਲ ਬਾਅਦ ਚ ਕਰਦੇ ਹਾਂ। ਸੋ ਅਫੀਮ ਵਰਗੇ ਨਸ਼ੇ ਜਾਂ ਫਿਰ ਜਿਹੜੇ ਹੋਰ ਚਿੱਟਾ, ਹੀਰੋਇਨ ਜਿਹੜੀ ਉਹ ਲਾ ਲੈਣੀ ਜਾ ਕੇ ਤੇ ਕਹਿਣਾ ਵੀ ਲਓ ਜੀ ਹੁਣ ਤਾਂ ਬਹੁਤ ਵਧੀਆ, ਹੁਣ ਸਾਡਾ ਸਟੇਟਸ ਸਿੰਬਲ ਵੀ ਹੋ ਗਿਆ, ਅਸੀਂ ਕੈਨੇਡਾ ਵੀ ਪਹੁੰਚ ਚੁੱਕੇ ਹਾਂ ਤੇ ਇੱਕ ਵਧੀਆ ਹਾਈ ਕਲਾਸ ਨਸ਼ਾ ਵੀ ਅਸੀਂ ਕਰਨ ਲੱਗ ਪਏ ਹਾਂ। ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਜਿਹੜੇ ਨਸ਼ਾ ਤਸਕਰ ਉੱਥੇ ਬੈਠੇ ਹੋਏ ਆ ਉਹ ਤੁਹਾਡੀ ਜਾਨ ਦੇ ਨਾਲ ਖੇਡ ਰਹੇ, ਉਹਨਾਂ ਨੂੰ ਜਾਨ ਦੇ ਨਾਲ ਕੋਈ ਪਰਵਾਹ ਨਹੀਂ ਹੈ, ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਹੈ ਕਿ ਤੁਸੀਂ ਮਰ ਰਹੇ ਹੋ, ਜਿਉ ਰਹੇ ਹੋ। ਉਹ ਉਹ ਅਫੀਮ ਦੇ ਨਾਲ, ਉਹ ਚਿੱਟੇ ਦੇ ਨਾਲ ਮੌਤ ਹੋਣੀ ਹੋਣੀ ਹੈ। ਆਪਾਂ ਇੱਕ ਹੋਰ ਗੱਲ ਪਿਛਲੇ ਸਮੇਂ 'ਚ ਕਹੀ ਸੀ ਕਿ ਪੰਜਾਬ 'ਚ ਜਿਹੜੇ ਲੋਕ ਚਿੱਟੇ ਦੀ ਓਵਰਡੋਜ਼ ਦੇ ਨਾਲ ਮਰਦੇ ਆ, ਉਹਦੇ ਵਿੱਚ ਇੱਕ ਇਹ ਵੀ ਕਾਰਨ ਸੀ ਕਿ ਉਹਦੇ ਵਿੱਚ ਸ਼ੀਸ਼ਾ ਕੱਚ ਜਿਹੜਾ ਮਿਕਸ ਕਰਕੇ ਮਿਲਾਇਆ ਜਾਂਦਾ, ਮਿਕਸ ਕਰਕੇ ਜਿਹੜਾ ਹੈਗਾ ਉਹਨੂੰ ਦਿੱਤਾ ਜਾਂਦਾ। ਉਹ ਵੀ ਕਾਰਨ ਇਹੀ ਹੈ ਕਿ ਸੌ ਗ੍ਰਾਮ ਚਿੱਟਾ, ਉਹਦੇ ਵਿੱਚੋਂ ਪੰਜਾਹ ਗ੍ਰਾਮ ਅਸਲ ਚਿੱਟਾ ਕੱਢ ਲਓ ਤੇ ਪੰਜਾਹ ਗ੍ਰਾਮ ਕੱਚ ਮਿਲਾ ਦਿਓ। ਉਹ ਕੱਚ ਜਿਹੜਾ ਅੰਦਰ ਜਾਂਦਾ ਜਦੋਂ, ਤੇ ਉਹ ਫਿਰ ਵੱਢਦਾ ਨਾੜੀਆਂ ਨੂੰ, ਉਹ ਉਹਦੇ ਨਾਲ ਖਤਮ ਹੋ ਜਾਂਦਾ। ਸੋ ਫਿਰ ਫੈਂਟਾਨਿਲ ਵਰਗੇ ਹੋਰ ਜ਼ਹਿਰ ਜਿਹੜੇ ਚਿੱਟੇ ਦੇ ਵਿੱਚ ਮਿਲਾਏ ਜਾਂਦੇ ਆ। ਫਿਰ ਜਿਹੜਾ ਟੀਕਾ ਲਾਉਣ ਵਾਲਾ ਚਿੱਟੇ ਦਾ, ਪੰਜਾਬ ਦੀ ਗੱਲ ਕਰਨ ਲੱਗਾ ਹੁਣ ਮੈਂ, ਉਹ ਉਹ ਵੀ ਕੀ ਕਰਦਾ, ਉਹਨੂੰ ਪਤਾ ਵੀ ਮੇਰੀ ਡੋਜ਼ ਇੰਨੀ ਹੈ, ਇੰਨੇ ਗ੍ਰਾਮ ਮੈਂ ਸਿਰਿੰਜ ਦੇ ਵਿੱਚ ਭਰਨਾ, ਉਸ ਤੋਂ ਬਾਅਦ ਮੈਂ ਆਪਣੇ ਨਾੜਾਂ ਦੇ ਵਿੱਚ ਉਹਨੂੰ ਲਾ ਲੈਣਾ। ਪਰ ਉਹਨੂੰ ਨਹੀਂ ਪਤਾ ਹੁੰਦਾ ਵੀ ਇਹਨੂੰ ਤੇਜ਼ ਕਰ ਦਿੱਤਾ ਗਿਆ, ਜਦੋਂ ਇਹ ਦੁਬਾਰਾ ਮਿਕਸ ਹੋ ਕੇ ਆਈ ਹੈ ਤਾਂ ਤੇਰੇ ਕੋਲ ਵੀਹ ਤੀਹ ਗੁਣਾ ਤੇਜ਼ ਹੋ ਕੇ ਆਈ ਹੈ। ਫਿਰ ਉਹਨੂੰ ਕਿਹਾ ਜਾਂਦਾ ਚਿੱਟੇ ਦੀ ਓਵਰਡੋਜ਼ ਦੇ ਨਾਲ ਬੰਦਾ ਮੁੱਕ ਗਿਆ। ਯਾਨੀ ਕਿ ਉਹ ਬੰਦਾ ਆਪਣੇ ਵੱਲੋਂ ਠੀਕ ਲਾ ਰਿਹਾ ਹੁੰਦਾ, ਮੈਂ ਉਹਨੂੰ ਠੀਕ ਨਹੀਂ ਜਸਟੀਫਾਈ ਨਹੀਂ ਕਰਦਾ, ਮੇਰੇ ਕਹਿਣ ਤੋਂ ਮਤਲਬ ਕਿ ਉਹ ਬੰਦੇ ਨੂੰ ਪਤਾ ਹੈ ਮੇਰੀ ਖੁਰਾਕ ਇੰਨੀ ਹੈ, ਪਰ ਉਹਨੂੰ ਨਹੀਂ ਪਤਾ ਇਹਨੂੰ ਵੀਹ ਗੁਣਾ ਤੇਜ਼ ਕਰ ਦਿੱਤਾ ਗਿਆ, ਉਹਦੇ ਨਾਲ ਵੀ ਮਰ ਜਾਂਦਾ। ਫਿਰ ਕੱਚ ਵਾਲੀ ਗੱਲ ਆ ਗਈ, ਹੁਣ ਫਿਰ ਕਨੇਡਾ ਤੇ ਪਹੁੰਚੀਏ ਆਪਾਂ। ਸੋ ਇਹ ਸਟੇਟਸ ਸਿੰਬਲ ਜਿਹੜਾ ਹੈਗਾ ਇਹ ਮਰਵਾ ਰਿਹਾ। ਇਹ ਬੜੇ ਵੱਡੇ ਪੱਧਰ ਦੇ ਉੱਤੇ ਫੈਂਟਨਿਲ ਜਾਂ ਜ਼ਹਿਰ ਜਿਹੜਾ ਹੈਗਾ ਉਹ ਵਰਤਾਇਆ ਜਾ ਰਿਹਾ ਨਸ਼ਿਆਂ ਦੇ ਵਿੱਚ ਮਿਕਸ ਕਰਕੇ। ਇਸ ਤੋਂ ਬਚਣਾ ਪੈਣਾ, ਨੌਜਵਾਨੀ ਨੂੰ ਬਚਾਉਣਾ ਪੈਣਾ। ਇਹ ਪ੍ਰੋਗਰਾਮ ਸਾਡਾ ਇਸੇ ਕਰਕੇ ਹੈ ਕਿ ਕੈਨੇਡਾ ਦੇ ਵਿੱਚ ਬੈਠੀ ਨੌਜਵਾਨੀ, ਪੰਜਾਬ 'ਚ ਬੈਠੀ ਨੌਜਵਾਨੀ, ਅਮਰੀਕਾ ਵਰਗੇ ਮੁਲਕਾਂ 'ਚ ਜਿੱਥੇ ਅਫੀਮ, ਡੋਡੇ, ਭੁੱਕੀ ਬਹੁਤ ਵੱਡੇ ਪੱਧਰ ਤੇ ਇਸ ਵੇਲੇ ਵਿਕ ਰਹੇ ਆ। ਈਵਨ ਕਿ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਮੈਂ ਪਰਸਨਲੀ ਇਹ ਗੱਲਾਂ ਦਾ ਪਤਾ ਕੀਤਾ ਕਿ ਜਿਹੜੀ ਵਿਦੇਸ਼ਾਂ ਦੇ ਵਿੱਚ ਜਿਹੜੀ ਡੋਡੇ ਜਿਹੜੇ ਵੇਚੇ ਜਾ ਰਹੇ ਨੇ, ਉਹਨਾਂ ਦੇ ਵਿੱਚ ਵੀ ਕੈਮੀਕਲ ਮਿਕਸ ਕੀਤਾ ਗਿਆ। ਜਿਹੜੀ ਭੁੱਕੀ ਵੇਚੀ ਜਾ ਰਹੀ ਹੈ, ਡੋਡਿਆਂ ਦਾ ਜਿਹੜਾ ਪਾਊਡਰ ਬਣ ਬਣ ਜਾਂਦਾ, ਉਹਨੂੰ ਭੁੱਕੀ ਕਹਿ ਦਿੱਤਾ ਜਾਂਦਾ। ਸੋ ਉਹਦੇ ਵਿੱਚ ਵੀ ਕੈਪਸੂਲ ਜਿਹੜੇ ਨੇ ਉਹ ਖੋਲ ਕੇ ਮਿਲਾਏ ਜਾਂਦੇ ਨੇ, ਯਾਨੀ ਕਿ ਉਹਦੀ ਡੋਜ਼ ਵਧਾਉਣ ਦੇ ਲਈ। ਬਾਅਦ ਉਹਦੇ ਵਿੱਚ ਬਾਕੀ ਲੱਕੜ ਦਾ ਬੁਰਾਦਾ ਪਾ ਦਿੱਤਾ ਜਾਂਦਾ, ਮਤਲਬ ਕਿ ਲੱਗਣ ਨੂੰ ਤਾਂ ਲੱਗੂਗੀ ਤੁਹਾਨੂੰ ਭੁੱਕੀ ਹੈ, ਪਿਓਰ ਹੈ, ਪਰ ਉਹਦੇ ਵਿੱਚ ਵੀ ਲੱਕੜ ਦਾ ਬੁਰਾਦਾ ਮਿਕਸ ਹੁੰਦਾ ਹੈ, ਉਹਦੇ ਵਿੱਚ ਕੈਪਸੂਲ ਮਿਕਸ ਹੁੰਦੇ ਨੇ ਜਿਹੜੇ ਤੁਹਾਨੂੰ ਤੁਹਾਡੇ ਅੰਦਰ ਘਬਰਾਹਟ ਪੈਦਾ ਕਰਦੇ ਆ ਤੇ ਜਿਸ ਤੋਂ ਬਾਅਦ ਤੁਹਾਡੀ ਮੌਤ ਵੀ ਜਿਹੜੀ ਹੈ ਉਹ ਹੋ ਸਕਦੀ ਹੈ। ਸੋ ਭਰਾਵੋ ਬਚ ਜਾਓ, ਇਹ ਤੁਹਾਨੂੰ ਨਸ਼ੇ ਵੀ ਪਿਓਰ ਜਿਹੜੇ ਹੈਗੇ ਉਹ ਨਹੀਂ ਮਿਲ ਰਹੇ, ਨਸ਼ਾ ਤਸਕਰ ਤੁਹਾਡੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰ ਰਹੇ ਹੈਗੇ ਆ। ਬੇਸ਼ੱਕ ਬਹੁਤ ਸਾਰੇ ਗਾਣੇ ਆ ਬੜੇ ਵਧੀਆ ਆ ਰਹੇ ਨੇ, ਪਰ ਉਹਦੇ ਵਿੱਚ ਆਹ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਸੋ ਮੈਂ ਉਹਨਾਂ ਗਾਇਕਾਂ ਨੂੰ ਵੀ ਬੇਨਤੀ ਕਰਦਾ ਕਿ ਭਰਾਵੋ ਬਹੁਤ ਵੱਡੇ ਪੱਧਰ ਤੇ ਮੌਤਾਂ ਹੋ ਰਹੀਆਂ, ਨਸ਼ਾ ਤਸਕਰ ਤੁਹਾਡੇ ਗਾਏ ਹੋਏ ਗਾਣਿਆਂ ਦਾ ਲਾਭ ਲੈ ਕੇ ਤੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਇਹ ਇਹ ਗਲਤ ਨਸ਼ੇ ਜਿਹੜੇ ਉਹ ਵੇਚ ਰਹੇ, ਜਿਹਦੇ ਨਾਲ ਮੌਤ ਹੋ ਰਹੀ ਹੈ। ਜੀ ਬਾਕੀ ਤੁਸੀਂ ਕੁਝ ਪੁੱਛਣਾ ਇਹਦੇ ਵਿੱਚ ਤਾਂ ਪੁੱਛ ਲਓ।
ਦਲਜੀਤ ਸਿੰਘ, ਬੜੀ ਹੈਰਾਨੀ ਦੀ ਗੱਲ ਹੈ ਕਿ ਆਪਾਂ ਸਿਰਫ ਪੰਜਾਬ ਦੀ ਗੱਲ ਕਰਦੇ ਸੀਗੇ, ਪਰ ਜੇ ਹੁਣ ਗੱਲ ਕਰੀਏ ਹੁਣ ਆਪਾਂ ਅਮਰੀਕਾ ਤੇ ਕੈਨੇਡਾ ਵਰਗੇ ਮੁਲਕਾਂ ਦੀ, ਤਾਂ ਉੱਥੇ ਵੀ ਕਹਿ ਲਓ ਕਿ ਨਸ਼ੇ ਦੇ ਵਿੱਚ ਕਹਿ ਲਓ ਕਿ ਇਸ ਤਰੀਕੇ ਨਾਲ ਇਸ ਖਤਰਨਾਕ ਚੀਜ਼ਾਂ ਨੂੰ ਮਿਲਾ ਕੇ ਮੌਤ ਕਹਿ ਲਓ ਕਿ ਉਹ ਕਹਿ ਲਓ ਕਿ ਵਰਤਾਈ ਜਾ ਰਹੀ ਹੈ। ਤੇ ਮੰਨ ਲਓ ਕਿ ਦੇਖੋ
ਦੇਖੋ ਦੇਖੋ ਇਹਦੇ ਵਿੱਚ ਇੱਕ ਇੱਕ ਦੇਖੋ ਇੱਥੇ ਚੀਜ਼ ਇੱਕ ਮੈਂ ਐਡ ਕਰ ਦਿੰਦਾ ਵੀ ਤੁਸੀਂ ਦੇਖੋ ਵੀ ਹਾਲਾਤ ਕੀ ਨੇ। ਪੰਜਾਬ ਦੀਆਂ ਮਾਵਾਂ ਤੇ ਪੰਜਾਬ ਦੇ ਜਿਹੜੇ ਪਿਓ ਨੇ, ਉਹ ਕਹਿੰਦੇ ਵੀ ਜੇ ਸਾਡਾ ਪੁੱਤ ਪੰਜਾਬ ਦੀ ਧਰਤੀ ਤੇ ਰਿਹਾ ਤਾਂ ਇੱਥੇ ਚਿੱਟੇ ਦਾ ਸ਼ਿਕਾਰ ਹੋ ਜੂ, ਨਸ਼ੇ ਨਾਲ ਮਰ ਜਾਏਗਾ ਇੱਕ ਦਿਨ, ਇਸ ਕਰਕੇ ਇਹਨੂੰ ਸੇਫ ਪਲੇਸ ਤੇ ਭੇਜ ਦਿਓ।
ਹੈਵਨ 'ਚ ਭੇਜ ਦਿਓ, ਮਤਲਬ ਕੈਨੇਡਾ ਨੂੰ ਹੈਵਨ ਮੰਨਿਆ ਜਾਂਦਾ ਸੀ ਪਿਛਲੇ ਸਮਿਆਂ ਦੇ ਵਿੱਚ। ਉਹਨਾਂ ਨੂੰ ਇਹ ਨਹੀਂ ਪਤਾ ਵੀ ਉਸ ਹੈਵਨ ਦੇ ਵਿੱਚ ਵੀ ਹੁਣ ਜਿਹੜਾ ਹੈਗਾ ਉਹ ਨਰਕ ਜਿਹੜਾ ਹੈਗਾ ਉਹ ਬਣ ਚੁੱਕਿਆ। ਉੱਥੇ ਇਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਆ ਕਿ ਤੁਹਾਡਾ ਪੁੱਤ ਇੱਥੇ ਰਹਿੰਦਾ ਤੇ ਬੇਸ਼ੱਕ ਬਚ ਜੇ, ਪਰ ਜੇ ਉੱਥੇ ਜਾ ਕੇ ਚਿੱਟਾ ਲਾਉਣ ਲੱਗ ਪਿਆ ਤਾਂ ਫੇਰ ਭਾਈ ਖੈਰ ਨਹੀਂ ਹੈ। ਸੋ ਇਹ ਚੀਜ਼ਾਂ ਦੇਖੋ ਵੀ ਇੱਥੋਂ ਬਚਾ ਕੇ ਪੁੱਤ ਭੇਜਿਆ ਕੈਨੇਡਾ, ਤੇ ਕੈਨੇਡਾ ਜਾਂਦੇ ਨੂੰ ਵੀ ਅੱਗੇ ਨਸ਼ਾ ਜਿਹੜਾ ਵੱਡੀ ਮਾਤਰਾ ਦੇ ਵਿੱਚ ਸੇਵਨ ਕੀਤਾ ਜਾ ਰਿਹਾ, ਵਰਤਾਇਆ ਜਾ ਰਿਹਾ, ਜਿਹਦੇ ਨਾਲ ਉੱਥੇ ਵੀ ਮੌਤ ਹੋ ਜਾਂਦੀ ਹੈ। ਜੀ ਪੁੱਛ ਲਓ ਤੁਸੀਂ।
ਹਾਂ ਹਾਂ ਦਲਜੀਤ ਸਿੰਘ, ਗੱਲ ਕਰੀਏ ਕਿ ਜੇ ਆਪਾਂ ਆਪਾਂ ਕਹਿ ਦਿੰਦੇ ਕਿ ਪੰਜਾਬ ਜਾਂ ਭਾਰਤ ਵਿੱਚ ਕਿ ਸਰਕਾਰਾਂ ਦੇ ਹੱਥ ਖੜੇ ਨੇ, ਸਰਕਾਰਾਂ ਕੁਝ ਕਰ ਨਹੀਂ ਪਾ ਰਹੀਆਂ। ਜਾਣਨਾ ਚਾਹਾਂਗੇ ਕਿ ਇਹਨਾਂ ਦੋਨਾਂ ਦੋਹਾਂ ਮੁਲਕਾਂ ਦੀਆਂ ਸਰਕਾਰਾਂ ਕੁਝ ਕਰ ਪਾ ਰਹੀਆਂ ਨੇ, ਅਮਰੀਕਾ ਜਾਂ ਕੈਨੇਡਾ ਹੋਵੇ?
ਜੀ ਦੇਖੋ, ਹੁਣ ਪੰਜਾਬ ਦੀ ਗੱਲ ਜਦੋਂ ਤੁਸੀਂ ਕਰਦੇ ਹੋ ਤਾਂ ਪੰਜਾਬ 'ਚ ਹੁਣ ਜੋ ਕੰਮ ਚੱਲਿਆ ਹੋਇਆ, ਬਲਡੋਜ਼ਰਾਂ ਦੇ ਨਾਲ ਉਹ ਘਰ ਤੋੜੇ ਜਾ ਰਹੇ ਆ, ਪਰ ਇਹਦੇ ਵਿੱਚ ਵੀ ਹੁਣ ਕਿੰਨੀ ਕੁ ਸੱਚਾਈ ਹੈ, ਕਿੰਨੀ ਨਹੀਂ ਹੈ, ਕਿ ਕਿਹਦੇ ਘਰ ਤੋੜਦੇ ਆ, ਕਿਹਦੇ ਨਹੀਂ ਤੋੜਦੇ, ਵੈਸੇ ਹੀ ਗਰੀਬ ਮਾਰ ਤਾਂ ਨਹੀਂ ਹੋ ਰਹੀ ਹੈ ਨਾ, ਇਹਦੇ ਬਾਰੇ ਵੀ ਆਪਾਂ ਨਹੀਂ ਕਹਿ ਸਕਦੇ। ਸੋ ਇਹ ਸੋਲਿਊਸ਼ਨ ਨਹੀਂ ਹੈਗਾ ਮੇਰੇ ਹਿਸਾਬ ਦੇ ਨਾਲ। ਹਾਂ, ਇੱਕ ਇਹਨੂੰ ਤੁਸੀਂ ਇਦਾਂ ਬਣਾ ਸਕਦੇ ਹੋ ਵੀ ਹੋਰ ਜਿਹੜਾ ਕਰੂਗਾ ਉਹਨੂੰ ਇੰਨੇ ਕੁ ਕੰਨ ਹੋ ਜਾਣ ਕਿ ਭਾਈ ਆ ਇਸ ਤਰ੍ਹਾਂ ਹੋ ਸਕਦਾ ਮੇਰੇ ਨਾਲ। ਪਰ ਦੂਜੀ ਗੱਲ ਹੁਣ ਇਹ ਹੈ, ਉਹਨਾਂ ਘਰਾਂ ਦੇ ਵਿੱਚ ਉਹ ਉਹ ਮਾਵਾਂ ਨੇ, ਬਜ਼ੁਰਗ ਮਾਤਾਵਾਂ ਜਿਨ੍ਹਾਂ ਦੇ ਪੁੱਤ ਨਸ਼ਾ ਤਸਕਰ ਨੇ, ਸੋ ਉਹਨਾਂ ਦੀਆਂ ਅੱਗੋਂ ਛੋਟੀਆਂ-ਛੋਟੀਆਂ ਬੱਚੀਆਂ, ਘਰ ਵਾਲੀਆਂ ਨੇ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ। ਕਈ ਵਾਰੀ ਕਈ ਵਾਰੀ ਪੂਰਾ ਪਰਿਵਾਰ ਮਿਲਿਆ ਹੁੰਦਾ ਨਾਲ, ਇਹ ਨਹੀਂ ਹੈ, ਪਰ ਬਹੁਤ ਵਾਰ ਇਹ ਹੁੰਦਾ ਵੀ ਛੋਟੀਆਂ-ਛੋਟੀਆਂ ਬੱਚੀਆਂ ਨੇ ਘਰ 'ਚ, ਛੋਟੇ-ਛੋਟੇ ਬੱਚੇ ਨੇ, ਸੋ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਡਾ ਫਾਦਰ ਕੀ ਕਰਦਾ ਫਿਰਦਾ, ਮੌਤ ਵੰਡਦਾ ਫਿਰਦਾ। ਤੇ ਉਹ ਉਹਨਾਂ ਦੇ ਘਰ ਜਦੋਂ ਢਾਹ ਦਿੱਤੇ ਜਾਂਦੇ ਆ ਤੇ ਫਿਰ ਉਹ ਰੁਲ ਜਾਂਦਾ ਪਰਿਵਾਰ, ਬਜ਼ੁਰਗ ਮਾਪੇ ਵੀ ਹੁੰਦੇ ਆ। ਸੋ ਇਹ ਤੋਂ ਚੰਗਾ ਕਿਉਂ ਨਹੀਂ ਕਿ ਅਸੀਂ ਪਹਿਲਾਂ ਹੀ ਜੜ੍ਹ ਤੇ ਪਹੁੰਚ ਜਾਈਏ ਵੀ ਆ ਕਿੱਥੋਂ ਰਿਹਾ, ਕੰਮ ਕੌਣ ਕਰ ਰਿਹਾ, ਇਹ ਕਿੱਥੋਂ ਪੰਜਾਬ ਦੇ ਵਿੱਚ ਆਉਂਦਾ ਹੈ। ਹੁਣ ਤਾਂ ਪੰਜਾਬ 'ਚ ਕਹਿੰਦੇ ਬਣਾਇਆ ਵੀ ਜਾਂਦਾ, ਜਿਹੜੇ ਮੈਂ ਤੁਹਾਨੂੰ ਦੱਸਿਆ ਨਾ ਮਿਲਾਵਟ ਹੁੰਦੀ ਆ, ਉਹ ਪੰਜਾਬ ਦੇ ਵਿੱਚ ਹੀ ਕੀਤੀ ਜਾਂਦੀ ਕਈ ਐਸੀਆਂ ਗੁਪਤ ਥਾਵਾਂ ਦੇ ਉੱਤੇ। ਸੋ ਤੁਸੀਂ ਉੱਥੇ ਜਾ ਕੇ ਪਹੁੰਚੋ, ਤੁਸੀਂ ਯੋਗੀ ਅਦਿੱਤਿਆਨੰਦ ਬਣਨ ਦੀ ਕੋਸ਼ਿਸ਼ ਨਾ ਕਰੋ। ਯੋਗੀ ਅਦਿੱਤਿਆਨੰਦ ਬਣਨ ਦੇ ਨਾਲੋਂ ਤੁਸੀਂ ਇਹ ਕਰੋ ਕਿ ਭਾਈ ਪਹਿਲਾਂ ਹੀ ਆਪਾਂ ਇਹ ਨਸ਼ੇ ਦੇ ਜਿਹੜਾ ਹੈਗਾ ਉਹਨੂੰ ਉਹਦੀ ਸੰਘੀ ਨੱਪ ਲਓ, ਮਤਲਬ ਕਿ ਜਿੱਥੋਂ ਸ਼ੁਰੂਆਤ ਹੁੰਦੀ ਹੈ ਫਿਰ ਜ਼ਿਆਦਾ ਗੱਲ ਬਣਦੀ ਹੈ। ਸੋ ਆਪਾਂ ਬਾਕੀ ਜਿਹੜੀ ਕੈਨੇਡਾ ਅਮਰੀਕਾ ਦੀ ਗੱਲ ਹੈ, ਤੁਸੀਂ ਦੇਖੋ ਹੁਣ ਟਰੰਪ ਨੇ ਆਉਂਦਿਆਂ ਵੀ ਇਹਦੇ ਉੱਤੇ ਬਿਆਨ ਦਿੱਤਾ ਕਿ ਬਹੁਤ ਸਾਰੀ ਫੈਂਟਨਲ ਜਿਹੜੀ ਕੈਨੇਡਾ ਵਾਲੇ ਪਾਸਿਓਂ ਸਾਡੇ ਮੁਲਕ 'ਚ ਆ ਰਹੀ ਹੈ ਤੇ ਇਸ ਕਰਕੇ ਆਪਾਂ ਬਰਦਾਸ਼ਤ ਨਹੀਂ ਕਰਾਂਗੇ। ਕੈਨੇਡਾ ਨਾਲ ਤਲਖੀ ਦਾ ਇੱਕ ਇਹ ਵੀ ਕਾਰਨ ਹੈਗਾ ਕਿ ਫੈਂਟਨਲ ਜਿਹੜੀ ਬੜੇ ਵੱਡੇ ਪੱਧਰ ਤੇ ਕੈਨੇਡਾ ਤੋਂ ਇੱਧਰ ਨੂੰ ਜਿਹੜੀ ਆ ਉਹ ਜਾ ਰਹੀ ਹੈ। ਸੋ ਉਸ ਤੋਂ ਬਾਅਦ ਇਹਦੇ ਵਿੱਚ ਕੁਝ ਭਾਰਤੀ ਵੀ ਫੜੇ ਗਏ ਸੀ ਫੈਂਟਨਲ, ਉਹ ਆਪਾਂ ਆਉਂਦੇ ਦਿਨਾਂ ਦੇ ਵਿੱਚ ਦੱਸ ਦਿਆਂਗੇ ਤੁਹਾਨੂੰ। ਸੋ ਅਮਰੀਕਾ ਵੀ ਕਰ ਰਿਹਾ ਕੰਮ, ਕੈਨੇਡਾ ਵੀ ਕਰ ਰਿਹਾ, ਪਰ ਮੈਂ ਤੁਹਾਨੂੰ ਇਹਦੇ ਵਿੱਚ ਇਹ ਵੀ ਦੱਸ ਦਿੰਦਾ ਹਾਲਾਤ ਉਹਨਾਂ ਦੇ ਵੀ ਇਹੋ ਜਿਹੇ ਆ, ਉਹ ਕਹਿੰਦੇ ਸਾਡੇ ਹੱਥ ਖੜੇ ਆ, ਅਸੀਂ ਸਾਂਭ ਨਹੀਂ ਸਕ ਰਹੇ। ਹੁਣ ਕੈਨੇਡਾ ਨੇ ਕੁਝ ਮਾਤਰਾ ਦਸ ਕੇ ਵੀਹ ਗ੍ਰਾਮ ਭੰਗ ਜਿਹੜੀ ਹੈ ਉਹ ਅਲਾਉਡ ਕਰ ਦਿੱਤੀ ਸੀ ਪਿਛਲੇ ਸਮੇਂ ਤੋਂ, ਸਟੋਰਾਂ ਦੇ ਵਿੱਚ ਵੀ ਮਿਲਣ ਲੱਗ ਪਈ ਸੀ। ਵੀ ਉਹਦਾ ਕਾਰਨ ਇਹ ਸੀ ਵੀ ਲੋਕੀ ਮਾਰੂ ਨਸ਼ਿਆਂ ਤੋਂ ਬਚ ਕੇ ਚਲੋ ਭੰਗ ਲਾ ਲੈਣ ਤੇ ਉਹਦੇ ਨਾਲ ਜਿਹੜਾ ਹੈਗਾ ਕੰਮ ਚੱਲੀ ਜਾਏ, ਪਰ ਉਹ ਵੀ ਕੰਮ ਸੂਤ ਨਹੀਂ ਆਇਆ। ਕੈਨੇਡਾ ਦੇ ਵਿੱਚ ਵੀ ਨਸ਼ਾ ਵੱਡੇ ਪੱਧਰ ਤੇ ਹੈ, ਅਮਰੀਕਾ ਦੇ ਵਿੱਚ ਵੀ ਵੱਡੇ ਪੱਧਰ ਤੇ ਹੈ। ਇਸੇ ਤਰੀਕੇ ਦੇ ਨਾਲ ਸਾਡੀ ਪੰਜਾਬ ਦੀ ਜਿਹੜੀ ਧਰਤੀ ਹੈ ਉਹਦੇ ਉੱਤੇ ਵੀ ਵੱਡੇ ਪੱਧਰ ਦੇ ਉੱਤੇ ਨਸ਼ਾ ਜਿਹੜਾ ਹੈਗਾ ਵਿਕ ਰਿਹਾ ਤੇ ਮੁੰਡਿਆਂ ਦੀ, ਨੌਜਵਾਨਾਂ ਦੀ ਜਾਨ ਦਾ ਦੁਸ਼ਮਣ ਬਣਿਆ ਹੋਇਆ। ਜੀ।
ਹਾਂ ਜੀ, ਦਰਸ਼ਕ ਉਮੀਦ ਕਰਦੇ ਹਾਂ ਕਿ ਜਦੋਂ ਦਰਸ਼ਕ ਸੁ- ਸੁਣਦੇ ਹੋਣਗੇ, ਉਹ ਕਹਿ ਲਓ ਕਿ ਸੁਣ ਕੇ ਇਸ ਨੂੰ ਜਾਗਰੂਕ ਹੋਣਗੇ, ਉਹ ਸਮਝਣਗੇ ਤੇ ਅਜਿਹੀ ਚੀਜ਼ਾਂ ਤੋਂ ਬਚਣ ਦਾ ਕਹਿ ਲਓ ਕਿ ਉਹ ਕੋਸ਼ਿਸ਼ ਕਰਨਗੇ। ਥੋੜਾ ਤੁਹਾਨੂੰ ਸਾਨੂੰ ਜੁੜਨ ਦੇ ਲਈ ਸਾਡੇ ਇਹੋ ਜਿਹੇ ਵਿਚਾਰ, ਜੋ ਇਹੋ ਜਿਹੇ ਟੌਪਿਕ ਹੁੰਦੇ ਨੇ, ਜੋ ਸਾਡੇ ਦਰਸ਼ਕਾਂ ਲਈ ਕਾਫੀ ਜ਼ਰੂਰੀ ਤੁਸੀਂ ਕੱਢ ਲਿਆ ਕਿ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਤੁਹਾਡਾ ਬਹੁਤ ਧੰਨਵਾਦ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ। ਸਾਡਾ ਇੱਕੋ ਇੱਕ ਆ, ਇਹ ਨਹੀਂ ਚੈਨਲ ਚਲਾਉਣਾ ਜਾਂ ਆ ਕੇ ਐਵੇਂ ਹੀ ਬੋਲੀ ਜਾਣਾ, ਸਾਡਾ ਇਹ ਮਕਸਦ ਨਹੀਂ ਹੁੰਦਾ। ਅਸੀਂ ਚਾਹੁੰਦੇ ਹਾਂ ਵੀ ਸਮਾਜ ਜਿਹੜਾ ਹੈਗਾ ਬਹੁਤ ਵਧੀਆ ਬਣੇ, ਸਾਡੇ ਨੌਜਵਾਨ ਪਹਿਲਾਂ ਵਾਂਗ ਜਿਵੇਂ ਕਿਤੇ ਨਾਮ ਹੁੰਦਾ ਸੀ ਪੰਜਾਬ ਦੇ ਨੌਜਵਾਨਾਂ ਦਾ, ਪੂਰੀ ਦੁਨੀਆ ਦੇ ਵਿੱਚ ਕਿਹਾ ਜਾਂਦਾ ਸੀ ਵੀ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਸਰੀਰਕ ਪੱਖੋਂ ਅਣਖ, ਆਬਰੂ ਜਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਨਾਮ ਨਾਲ ਜੁੜਦੀਆਂ ਸੀ, ਪਰ ਅੱਜ ਕਿੱਥੇ ਸਾਨੂੰ ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਾਉਣ ਤੇ ਜਿਹੜਾ ਮਜਬੂਰ ਕਰ ਦਿੱਤਾ ਗਿਆ। ਫਿਰ ਪੰਜਾਬ ਦੇ ਨੌਜਵਾਨਾਂ ਨੂੰ ਡਰੱਗੀ ਜਿਹੜਾ ਹੈਗਾ ਉਹ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਦੁਨੀਆ ਦੇ ਵਿੱਚ ਜਿੱਥੇ ਜਾਂਦੇ ਤੇ ਉੱਥੇ ਇਹੋ ਜਿਹੇ ਜਿਹੜੇ ਸਾਡੇ ਦੇ ਉੱਤੇ ਲੇਬਲ ਜਿਹੜੇ ਲੱਗ ਗਏ ਆ। ਸੋ ਆਓ ਉਸ ਤਰੀਕੇ ਦਾ ਆਪਾਂ ਪਹਿਲਾਂ ਪੰਜਾਬ ਜਿਹੜਾ ਹੈਗਾ ਉਹ ਦੁਬਾਰਾ ਸਿਰਜੀਏ, ਜਿਹਦੇ ਨਾਲ ਕਿ ਪੰਜਾਬ ਫਿਰ ਤਰੱਕੀਆਂ ਦੇ ਰਾਹ ਦੇ ਉੱਤੇ ਪਏਗਾ ਜੀ।
ਜੀ, ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ।